ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਗੇਟ ਤੇ ਹੀ ਚੱਕੇ ਗਏ ਮੈਂ ਕਿਹਾ ਅੱਜ।
ਗੇਟ ਤੇ ਚੱਕੇ ਗਏ ਕਿ ਅੱਜ ਅਸੀਂ ਆਏ ਆ ਗਿੱਲ ਵੀਰੇ ਦੇ ਨਾਲ।
ਗੇਟ ਤੇ ਜੀ, ਗੇਟ ਤੇ।
ਹੋ ਠੀਕ ਹੋ ਜੀ?
ਬਿਲਕੁਲ ਜੀ, ਬਿਲਕੁਲ।
ਅੱਜ ਅਸੀਂ ਆਏ ਆ ਮਸ਼ੀਨ ਦੀ ਡਿਲੀਵਰੀ ਲੈਣ ਵਾਸਤੇ ਹੈ ਗਿੱਲ ਵੀਰੇ।
ਹਾਂਜੀ ਹਾਂਜੀ, ਡਿਲੀਵਰੀ ਲੈਣਾ। ਹਾਂਜੀ, ਆ ਮਸ਼ੀਨਾਂ ਤਿਆਰ ਖੜੀਆਂ ਨੇ।
ਆ ਮਸ਼ੀਨਾਂ ਤਿਆਰ ਖੜੀਆਂ। ਪਹੁੰਚੇ ਹਾਂ ਜੀ ਮਲੇਰਕੋਟਲੇ ਅੱਜ ਵੀਰ ਉਹਨਾਂ ਦੇ ਕੋਲੇ, ਦਸ਼ਮੇਸ਼ ਮਲੇਰਕੋਟਲਾ, ਤੇ ਚੱਲਦੇ ਆ ਅੰਦਰ।
ਕਹਿੰਦਾ ਮਾਰਿਆ ਨਹੀਂ ਅੱਜ।
ਅੱਜ ਤਾਂ ਸਰਪ੍ਰਾਈਜ਼ ਵਿਜ਼ਿਟ ਹੋਈ ਆ ਸਾਡੀ।
ਛਾਪਾ ਵੀਰੇ, ਛਾਪਾ।
ਲਓ ਜੀ ਸੋਹਣਿਓ, ਹੋ ਗਏ ਐਂਟਰ। ਇਹ ਦੋ ਤਿੰਨ ਮਾਡਲਾਂ ਚ ਆਉਂਦੀ ਆ ਨਾ ਗਿੱਲ ਵੀਰੇ ਇਹ
ਹਾਂ ਦਿਲਪ੍ਰੀਤ, ਆਹ ਚੀਜ਼ ਸਾਰੀ ਵਧੀਆ ਆ ਵੀ ਯਾਰ, ਲੈਣੀ ਆ।
ਬੇਲਰ।
ਹਾਂ, ਬਿੱਲ
ਮੈਂ ਤੂੰ ਲੈ ਪਤਾ ਕਰਾਇਆ ਗੱਠਾਂ ਵਿਕਦੀਆਂ ਕਿੱਥੇ ਆ।
ਕਰਵਾ ਦੇ ਉੱਥੇ ਸੈਟਲਮੈਂਟ, ਫਿਰ ਇਹੀ ਲੈਣਾ ਪੈਣਾ ਆਪਾਂ ਨੂੰ ਹਨਾ।
ਹਾਂ, ਚੱਕ ਤੂੰ ਟਰੈਕਟਰ ਨਾਲ, ਮੈਂ ਲਾ ਦੂੰਗਾ ਤਿੰਨ ਚਾਰ ਤਿੰਨ ਨਾਲ।
ਬਸ ਠੀਕ ਆ, ਛੋਟੇ ਜਿਹੇ ਲੈਣ ਦਾ ਤਾਂ ਕੋਈ ਫਾਇਦਾ ਨਹੀਂ, ਆਹੀ ਵਧੀਆ।
ਨਾ ਨਾ, ਆਹੀ ਆਹੀ ਗੋਲ ਗੱਠ।
ਹਾਂ
ਉਹ ਬਾਈ ਗੱਠ ਨਹੀਂ ਪੂਰੀ ਹੁੰਦੀ ਉਹਨਾਂ ਕੋਲ ਉੱਥੇ, ਜਿੱਥੇ ਸਪੀਡ ਵੇਜ ਵਾਲਿਆਂ ਦੇ ਜਾ ਕੇ ਆਏ ਹਾਂ।
ਠੀਕ ਆ।
ਪੂਰੀ ਆਪਾਂ ਨੂੰ ਆਫਰ ਆਈ ਵੀ ਆ ਵੀ ਕਹਿੰਦੇ ਤੁਸੀਂ ਬੇਲਰ ਲਓ।
ਹੁਣ ਤਾਂ ਮੈਂ ਕਹਿੰਦਾ ਵੀ ਆਪਣੇ ਦਸ਼ਮੇਸ਼ ਵਾਲਿਆਂ ਨੇ ਵੀ ਸਿਰੇ ਹੀ ਕਰਾਇਆ ਪਿਆ ਇਕੱਠਾ ਵਾਲੀ ਤੋਂ।
ਬਹੁਤ ਸੋਹਣਾ, ਬਹੁਤ ਸੋਹਣਾ ਵੀਰੇ।
ਇੱਕ ਆਹ ਬੁਰਾਈ ਦਾ ਤੇ ਦੂਜੇ ਮੱਕੀ ਵਾਲੀ।
ਆਹ ਵੈਕਿਊਮ ਵਾਲੀ ਹੈ। ਆਹ ਤਾਂ ਤੁਸੀਂ ਤੁਹਾਡੇ ਕੋਲ ਹੈਗੀ ਹੈ ਨਾ, ਇਹੀ ਹੈ ਕਿ ਦੂਜੀ ਉਹ?
ਹਾਂ, ਆਹ ਹੈਗੀ ਆ ਆਪਣੀ। ਉਹ ਵੈਸੇ ਹੈ ਹੋਰ ਕੰਪਨੀ ਦੀ ਆ। ਹਾਂ, ਇਹ ਹੁਣ ਇਸ ਬਾਰੇ ਤਿਆਰ ਹੋਈ ਆ।
ਠੀਕ ਹੈ, ਇਹ ਵੀ ਠੀਕ ਹੈ। ਸੁੱਖੇ ਬਈ, ਆਹ ਦੇਖ ਮਸ਼ੀਨ, ਇਹਦੇ ਨਾਲੋਂ ਚੇਂਜ ਆ ਆਪਣੇ ਵਾਲੀ। ਆਹੀ ਕੁਛ ਹੈ ਗਿੱਲ ਵੀਰੇ, ਕਿਵੇਂ ਆ? ਥੋੜਾ ਜਿਹਾ ਕਹਿੰਦੇ ਐਂਗਲ ਉਂਗਲ ਜੇ ਕੱਢਤੇ ਵਿੱਚੋਂ, ਪਤਾ ਨਹੀਂ ਐ ਕਹਿੰਦੇ
ਥੋੜਾ ਜਿਹਾ। ਹਾਂ, ਦੇਖੋ ਕੋਈ ਸਰਪ੍ਰਾਈਜ਼ ਆ ਕੀ ਦਿੰਦੇ ਨੇ।
ਕਹਿੰਦੇ ਐਂਗਲ ਸਰਪ੍ਰਾਈਜ਼ ਆ, ਮਸ਼ੀਨ ਦੇ ਦੇਣਾ ਨਹੀਂ ਬਹੁਤ ਹੈ। ਆਪਾਂ ਤਾਂ ਮੈਂ ਦੱਸਣਾ ਹੀ
ਹਾਂ, ਸਹੀ ਗੱਲ ਆ। ਲਗਭਗ
ਘੋੜੀਆਂ ਘੋੜੀਆਂ ਦੇਤੀਆਂ ਇੱਧਰ ਵੀ।
ਆ ਘੋੜੀਆਂ ਦੇਤੀਆਂ, ਸਾਰੀਆਂ ਦੇ ਦਿੱਤੀਆਂ ਘੋੜੀਆਂ।
ਉਹ ਕਿੱਥੇ ਲਾਇਆ ਵਾ ਇਹਨਾਂ ਨੇ ਜਿਹੜਾ ਕਟਰ ਵਾਲਾ ਲਾਇਆ ਵਾ ਜੁਗਾੜ ਦਾ?
ਕਟਰ ਵਾਲਾ ਜਿਹੜੀ ਮੱਕੀ ਨਹੀਂ ਜਾਂਦੀ ਮਸ਼ੀਨ, ਉਹਨੂੰ ਹਾਂ ਝਟਕੇ ਵਾਲਾ ਇੱਥੇ ਲੱਗਦਾ ਉਹ ਜਿਹੜੀ ਮੱਕੀ ਨਾਲ।
ਆਹ ਝਟਕੇ ਵਾਲਾ, ਝਟਕੇ ਵਾਲਾ। ਅੱਛਾ, ਆਪਣੀਆਂ ਨੂੰ ਨਹੀਂ ਹੋਊਗਾ ਉਹ।
ਹਾਂ, ਉਹ ਮੱਕੀ ਵਾਲੀਆਂ ਨੂੰ ਆ ਜਿਹੜੇ ਕਟਰ ਮੱਕੀ ਵਾਲੇ ਨਾਲ ਜਾਂਦੇ।
ਅੱਛਾ, ਮੱਕੀ ਵਾਲੇ ਕਟਰ ਇਹਨਾਂ ਨੂੰ ਨਾਲ ਜਾ।
ਹਾਂ, ਬਾਕੀ ਪੇਂਟ ਕੁਆਲਿਟੀ ਦਾ ਬਹੁਤ ਆ।
ਪੇਂਟ ਕੁਆਲਿਟੀ ਠੀਕ ਹੈ, ਵਲ ਵਿੰਗੇ ਨਹੀਂ ਲੱਗਦੇ ਜਿਵੇਂ ਆਮ ਮਸ਼ੀਨਾਂ ਵੀ ਚਮਕਦੀਆਂ।
ਹਾਂ, ਬਲ ਵੀ ਨਹੀਂ ਆ ਮਸ਼ੀਨਾਂ 'ਚ।
ਹਾਂ,
ਹਾਂ,
ਇਹ ਸੀਐਟ ਦੇ ਟਾਇਰ ਲੱਗ ਗਏ, ਆਪਾਂ ਵੀਕੇ ਦੀ ਕੰਪਨੀ ਆਇਆ ਸੁੱਖੇ ਬਾਈ ਕੋਲ ਨੂੰ ਹੈ।
ਠੀਕ ਹੈ ਜੀ। ਇਹ ਟਾਇਰ ਦਾ ਜਿਹੜੀ ਅਗਲਾ ਦਿੰਦਾ ਹੈ, ਜਿਹੜਾ ਵੀ ਟਾਇਰ ਗੇਅਰ ਤੇ ਦਿੰਦਾ ਜਾਂ ਬੀ ਕੇ ਦੀ MRF।
ਹਾਂ ਹਾਂ ਹਾਂ, ਮੈਨੂੰ ਆਹ ਚੀਜ਼ ਇਹਨਾਂ ਦੀ ਵਧੀਆ ਉਹ ਕਿਵੇਂ ਲੱਗਦੀ ਹੈ। ਅੱਛਾ ਵੀ ਜਿਹੜਾ ਐਲੀਵੇਟਰ ਵੀ ਦੇਖ ਇੱਥੋਂ ਵੀ ਖੁੱਲਦਾ ਹੈ, ਹੈਨਾ?
ਹਾਂ, ਇਹ ਜਿਵੇਂ ਸੋਇਆਬੀਨ ਮੂੰਗੀ ਦੇ ਵਿੱਚ ਚੋਕ ਹੋ ਜਾਂਦੇ ਨੇ, ਚੋਕ ਹੋਣ ਦੀ ਸਮੱਸਿਆ ਨਹੀਂ ਹੈਗੀ।
ਇੱਥੋਂ ਵੀ ਖੁੱਲ ਰਿਹਾ ਹੈ, ਦੋ ਥੋਤੇ ਹੋ ਗਿਆ।
ਹਾਂ, ਇੱਥੇ ਵੀ ਹਾਂਜੀ,
ਬਾਕੀ ਹੁਣ ਸੁੱਖੇ ਬਾਈ, ਗਿੱਲ ਵੀਰਾ ਕਹਿੰਦਾ ਆਈਸ਼ਰ ਦਾ ENGINE ਕਹਿੰਦਾ ਬਹੁਤ ਵੇਚ ਰਿਹਾ ਮੈਂ ਆਈਸ਼ਰ ਦਾ।
ENGINE ਬਹੁਤ ਸੋਹਣਾ ਆਇਸ਼ਰ ਦਾ।
ਇਹ ਕਹਿੰਦੇ ਆਈਸ਼ਰ ਦਾ ਵੀ ਬਹੁਤ ਮਾਂ ਵੀ ਸਾਡਾ ਹੁਣ ਲੈ ਲੈਣ ਤੇ ਮਨ ਹੈ ਵੀ ਅਸੀਂ ਲੈ ਲੈਣ ਦੇ।
ਐਵਰੇਜ ਦਾ ਵੀ ਫਰਕ ਆ।
ਹਾਂ,
ਹਾਂ, ਤੇ ਹਾਰਸ ਪਾਵਰ ਵੀ ਜ਼ਿਆਦਾ, ਹਾਰਸ ਪਾਵਰ ਵੀ ਜ਼ਿਆਦਾ।
ਹਾਰਸ ਪਾਵਰ ਵੀ ਜ਼ਿਆਦਾ, ਉਹ 140 ਪਾਵਰ ਆ ਗਈ ਹੈ ਨਾ।
140, 133, 133।
ਅੱਛਾ, 133 ਪਾਵਰ। ਉਹ ਚੱਲ ਪਹਿਲੀਆਂ ਨੂੰ ਦੂਏ 121 ਆਪਣੇ ਵਾਲੇ ਨੂੰ ਮੁੱਚਦੇ ਤਾਂ ਉਹ ਵੀ ਨਹੀਂ।
ਹਾਂ, ਪਹਿਲਾਂ 101 ਆ।
ਹਾਂ, ਉਹ ਮੁੱਚਦੇ ਹੀ ਨਹੀਂ ਕਿਸੇ ਪਾਸੇ।
ਨਾ ਨਾ ਨਾ, ਇਹਨਾਂ ਨੇ ਕਿੱਥੇ ਪਹੁੰਚਣਾ
ਦੇਖ ਲਓ, ਜਦ ਅਸੀਂ 2016 16 ਚ ਲਿਆ ਤਾਂ ਸੁੱਖੇ ਜਦ 5.5 ਲੱਖ ਦਾ, ਪੰਜ ਪੁੰਜ ਦਾ ਤਾਂ ENGINE
ਹੋਣਾ, 8.25 ਲੱਖ ਰੁਪਏ ਦਾ ENGINE।
ਨਾ, ਘੱਟ ਸੀ, ਘੱਟ ਸੀ।
ਪੰਜ ਤੋਂ ਵੀ ਥੱਲੇ ਤਾਂ 8.25 ਦਾ ਤਾਂ ENGINE ਹੋ ਗਿਆ 8.25 ਲੱਖ ਰੁਪਏ ਦਾ।
ਹਾਂ, ਤਾਂ ਹੀ ਮੈਂ 27 28 ਲੱਖ ਰੁਪਏ ਦੀ ਹੋ ਗਈ।
4.5 ਦਾ ENGINE ਸੀ ਜਦੋਂ।
ਹਾਂ, ਬਹੁਤ ਫਰਕ ਸੀ ਰੇਟ ਦਾ।
ਦੇਖ ਲਓ, ਬਿਲਕੁਲ ਬਿਲਕੁਲ। ਸਪੇਅਰ ਪਾਰਟ ਵੀ ਚੰਗਾ ਦਿੰਦੇ। ਕੱਲ ਪਰਸੋਂ ਲੈ ਕੇ ਗਿਆ ਮੈਂ, ਇੱਕ ਦੀ ਵੀਡੀਓ ਦੇਖੀ ਹੈ ਬਾਈ ਦੀ।
ਹਾਂਜੀ ਹਾਂ, 80 83 ਆਈਟਮਾਂ, ਚਾਰ ਪੰਜ ਤਾਂ ਸ਼ਾਫਟਾਂ ਹੀ ਨੇ।
ਆ ਹੁੰਦਾ ਉਹ।
ਸ਼ਾਫਟਾਂ ਵੀ ਚਾਰ ਪੰਜ ਦਿੰਦੇ ਆ।
ਹਾਂ, ਚਾਰ ਪੰਜ ਸ਼ਾਫਟਾਂ ਦਿੰਦੇ ਆ ਬੱਚੇ ਇੱਕ ਨੰਬਰ ਠੀਕ ਹੈ। ਇਹ ਕੋਈ ਹੋਰ ਖਾ ਦਈਏ ਤਾਂ ਸਭ ਤੋਂ ਵਧੀਆ।
ਜਿੰਨੀਆਂ ਮਸ਼ੀਨਾਂ ਖੜੀਆਂ ਡਿਲੀਵਰੀ ਨੂੰ, ਸਟਿੱਪਣੀ ਸਾਰਿਆਂ ਦੇ ਨਾਲ।
ਆਹ ਸਭ ਤੋਂ ਵਧੀਆ।
ਇੱਥੇ ਆ ਕੇ ਕਸਟਮਰ ਦਾ ਮਨ ਡੋਲਦਾ ਵੀ ਸਾਰਾ ਸਟਿੱਪਣੀ ਦੇ ਦਿਓ।
ਜਗ੍ਹਾ ਜੀ ਦੇ ਦਿੰਦੇ ਆ ਸਾਰੇ, ਸਟਿੱਪਣੀ ਨਹੀਂ ਲਾ ਕੇ ਦਿੰਦੇ।
ਹਾਂ, ਸਟਿੱਪਣੀ ਨਹੀਂ ਲਾ ਕੇ ਦਿੰਦੇ।
ਆ ਜਗ੍ਹਾ ਜੀ ਸਾਰੇ ਲਾ ਕੇ ਦਿੰਦੇ ਆ, ਇਹ ਸਟਿੱਪਣੀ ਆ ਰਹੀ।
ਹਰੇਕ ਮਸ਼ੀਨ ਦੇ ਨਾਲ ਸਟਿੱਪਣੀ ਹੈਗੀ ਉਹ ਹੈਗੀ ਆ।
ਬਿਲਕੁਲ ਬਿਲਕੁਲ। ਇਹ ਅੱਜ ਜਿਹੜੀਆਂ ਜਾਣੀਆਂ ਉਹ ਬਾਹਰ ਆਈ ਜਾਣਗੀਆਂ।
ਇਹ ਜਾਣੀਆਂ, ਹਾਂ, ਬਾਹਰ ਆਈ ਜਾਂਦੀ।
ਹਾਂ, ਬਾ ਪੇਂਟ।
ਯੂਪੀ ਚੱਲੀਆਂ ਇਹ, ਯੂਪੀ।
ਯੂਪੀ ਚੱਲੀਆਂ ਨੇ, ਯੂਪੀ ਚੱਲੀਆਂ।
ਯੂਪੀ ਚੱਲੀਆਂ।
ਅੱਛਾ, ਇੱਕ ਦੇ ਲੈ, ਚਾਹੇ ਯੂਪੀ ਜਾਣੀ, ਜਿੱਥੇ ਮਰਜ਼ੀ ਜਾਣੀ ਆ, ਪੇਂਟ ਪੂੰਟ ਐਨ ਪੂਰਾ।
ਕੁਆਲਿਟੀ ਹੁੰਦੀ ਆ, ਕੁਆਲਿਟੀ ਦਾ ਕੋਈ ਫਰਕ ਨਹੀਂ ਹੈਗਾ।
ਆਹ ਜੁਗਾੜ ਵੀ ਉੱਚਾ ਕਰਦਾ, ਬਾਕੀ ਥੱਲੇ ਤੋਂ ਉੱਚੀ ਵੀ ਆ ਮਸ਼ੀਨ।
ਥੱਲੇ ਫਿਰ ਉੱਚੀ ਬਹੁਤ ਥੱਲੇ ਤੋਂ ਉੱਚੀ। ਆਹ ਦੇਖ ਲਓ, ਯੂਪੀ ਵਾਲੀਆਂ ਮਸ਼ੀਨਾਂ ਦੇ ਨਾਲ ਸਾਰੀਆਂ ਨਾਲ ਵੀ ਸਟਿੱਪਣੀ ਨਾਲ ਪੱਕੀ ਹੁੰਦੀ ਆ।
ਅੱਛਾ, ਆਹ ਅਸੈਸਰੀ ਆ ਗਈ ਨਾਲ ਆ ਤੁਹਾਡਾ। ਜੈਕ ਜੁੱਕ ਟੂਲ ਟਾਲ ਵਧੀਆ ਦਿੰਦੇ ਆ।
ਵਧੀਆ ਟੂਲ, ਬੜੇ ਟੂਲ ਦਿੰਦੇ ਆ।
ਆਹੀ ਚੀਜ਼ਾਂ ਦਾ ਹੁੰਦੀ ਹੈ ਵੈਲਿਊ ਥੋੜੀ ਜਿਹੀ ਕਿ ਨਹੀਂ?
ਬਸ ਬਸ।
ਪਿੱਛੋਂ ਆ ਵੀ ਨਟਾਂ ਤੇ ਆ ਨਾ, ਖੁੱਲਦਾ ਕੱਲਾ ਕੱਲਾ।
ਇਹ ਚੀਜ਼ਾਂ ਧਿਆਨ ਰੱਖਣੀ।
ਇਹਦਾ ਰੀਜ਼ਨ ਇਹਨਾਂ ਨੇ ਨਟਾਂ ਤੇ ਕਾਹਤੇ ਕਰੀ ਵੀ ਆ ਇਹ?
ਜੇ ਆਪਾਂ ਨੇ ਟਾਵਾ ਕੱਢਣਾ, ਕਦੋਂ ਵੀ ਪ੍ਰੋਬਲਮ ਆਉਂਦੀ ਆ, ਤਾਂ ਇਹ ਖੋਲ ਲਓ, ਤਾਂ ਟਾਵਾ ਕਰ ਇਸੇ ਚੋਂ ਨਿਕਲ ਆਉਣਾ।
ਅੱਛਾ ਅੱਛਾ ਜੀ, ਸਟਾਫ ਵਾਕਰ। ਸੁੱਖੇ ਬਾਈ, ਇਹ ਠੀਕ ਹੈ, ਜੇ ਸਟਾਫ ਵਾਕਰ ਕੱਲ੍ਹ ਨੂੰ ਕੱਢਣਾ ਹੈ ਨਾ ਇੱਥੇ
ਹਾਂ।
ਹਾਂ, ਤਾਂ ਪਲੇਟ ਖੁੱਲ ਕੇ ਬਾਹਰ ਆ ਜਾਣਾ।
ਨੂੰ, ਆ ਸਿੱਧਾ ਕੱਢ ਲੈ ਇੱਥੇ ਨੂੰ, ਆ ਵੀ ਠੀਕ ਹੈ।
ਹਾਂ, ਸਿੱਧਾ ਬਾਹਰ। ਹਾਂ,
ਆਪਣੇ ਵਾਲੇ ਤੇ ਦੁਨੀਆ ਦੇ ਜਿਵੇਂ ਫਿਕਸ ਆ, ਉਹ ਬਹੁਤ ਤੰਗੀ ਕਰਨ ਵਾਲਾ ਹਨਾ, ਉਹ ਦਿੱਕਤ ਹੁੰਦੀ ਹੈ।
ਉਹ ਦਿੱਕਤ ਪੈਂਦੀ ਆ। ਹਾਂ, ਹਰੇਕ ਚੀਜ਼ ਦੀ ਕੁਆਲਿਟੀ ਆ। ਆਹ ਦੇਖੋ, ਕਿਸੇ ਮਸ਼ੀਨ ਵਾਲਾ ਵੀ ਆ ਲੋਕ ਲਾ ਕੇ ਨਹੀਂ ਦਿੰਦਾ, ਹਨਾ?
ਹਾਂ ਸਹੀ। ਆਪਾਂ ਇਹ ਕਟਰ ਚ ਨਾ ਪਵਾ ਕੇ ਲੈ ਕੇ ਚੱਲੀਏ ਕਿ ਮੂਰੇ ਠੀਕ ਹੈ?
ਮੂਹਰੇ ਵੀ ਠੀਕ ਆ, ਕੱਟਣ ਵੀ ਲੋਟ।
ਮੂਰੇ ਵੀ ਠੀਕ ਹੈ ਨਾ? ਹਾਂ, ਮੂਰੇ ਵੀ ਠੀਕ ਹੈ। ਆ ਤਾਂ ਉੱਥੋਂ ਹੀ ਜਾਂਦਾ ਹੈ, ਸੌਲੀ ਵਾਲਿਆਂ ਤੋਂ।
ਹਾਂ ਹਾਂ
ਉਹ ਕਹਿੰਦੇ ਸਾਤੋਂ ਇੱਥੋਂ ਹੀ ਚੱਕ ਲੈ, ਤੁਸੀਂ ਕਾਹਨੂੰ ਵਜਨ ਚੱਕ ਕੇ ਆਉਣਾ? ਮੈਂ ਨਹੀਂ, ਉੱਥੋਂ ਹੀ ਲਿਆਵਾਂਗੇ ਟੰਗਾ ਕੇ ਤਾਂ।
ਹਾਂ,
ਆ ਨਹੀਂ ਮਿਲਦੀਆਂ ਫਿਰ।
ਹਾਂ, ਫਿਰ ਆ ਪੱਤੀਆਂ ਨਹੀਂ ਮਿਲਣੀਆਂ, ਸਹੀ ਗੱਲ ਹੈ, ਹੈਨਾ?
ਠੀਕ ਹੈ ਜੀ, ਤੁਸੀਂ ਸੁਣਾਓ। ਹਾਂ, ਫੇਰ ਪੱਤੀਆਂ ਨਹੀਂ ਮਿਲਦੀਆਂ, ਸਹੀ ਗੱਲ ਆ।
ਫਿਰ ਪੱਤੀਆਂ ਨਹੀਂ ਮਿਲਣੀਆਂ। ਮਾਂ ਤੂੰ ਆਉਣ ਦੇ, ਇੱਥੇ ਹੀ ਆਉਣ ਦੇ।
ਆ ਲੌਕ ਨਹੀਂ ਮਿਲਣੇ।
ਹਾਂ, ਆਹ ਲੋਕ ਨਹੀਂ ਮਿਲਣੇ ਹੈਗੇ।
ਇਹ ਲੋਕ ਨਹੀਂ ਮਿਲਦੇ,
ਚੱਲ ਕੋਈ ਨਹੀਂ, ਬਸ ਠੀਕ ਹੈ।
ਆ ਚੀਜ਼ ਬਹੁਤ ਵਧੀਆ ਕਰੀ ਵੀ ਇਹਨਾਂ ਨੇ।
ਹਾਂ, ਸਾਰੇ ਹੀ ਘੈਂਟ ਆ। ਜਗਾੜ ਜਾ ਦੇਖ ਤੂੰ।
ਹਰੇਕ ਚੀਜ਼ ਦਾ ਫਰਕ ਆ।
ਬਸ ਕੋਈ ਨਹੀਂ।
ਦਸ਼ਮੇਸ਼ ਫਿਰ ਤਾਂ ਹੀ ਦਸ਼ਮੇਸ਼ ਹੈ।
ਹਾਂ ਬਿਲਕੁਲ। ਸਾਲਾ ਉਰੇ ਨਾ ਮਾਲ ਜਾ ਲਿਪਟੇ, ਮੈਂ ਨਿੰਦਰ ਰਤੋਂ ਵਾਲੇ ਦੀ ਵੀਡੀਓ ਦੇਖਦਾ ਰਹਿਣਾ। ਆ ਇੰਨਾ ਤੰਗ ਹੋਇਆ ਬਾ ਉਰੇ ਤੋਂ, ਸਾਲਾ ਉਰੇ ਥੱਬਾ ਜਿਹਾ ਹੀ ਬਣੀ ਜਾਂਦਾ।
ਨਿੰਦਰ ਰਤੋ ਕਹਿੰਦਾ ਵੀ ਦਸ਼ਮੇਸ਼ ਮੈਂ ਗੜੇ ਲਵਾਉਣੇ ਨੇ। ਹਾਂ, ਸਭ ਤੋਂ
ਅਸੀਂ ਕੀ ਕਰਿਆ ਬਈ, ਸਟੈਂਡਰਡ ਦੇ ਨਾ ਮੁੱਛ ਤੇ ਲੈ ਕੇ ਅਸੀਂ ਆ ਜੈਕ ਤੱਕ ਉਰੇ ਚਾਦਰੇ ਲਾਤੀ ਸਾਲੀ, ਉਰੇ ਨੂੰ ਥੱਬਾ ਚੜਦਾ ਹੀ ਨਹੀਂ ਸਾਲਾ।
ਹਾਂ, ਅੱਛਾ, ਚੱਲਦਾ ਹੀ ਨਹੀਂ ਹੈਗਾ। ਨਹੀਂ, ਇਹਦੇ ਨਹੀਂ ਲੱਗਣਾ ਹੈਗਾ।
ਹਾਂ, ਥੱਲੇ ਉਹ ਬਣਾਇਆ ਵਾ, ਇਹਦੇ ਨਹੀਂ ਲਾਇਆ।
ਆਪਣੇ ਕੋਲ ਚਾਦਰ ਹੀ ਹੈ ਨਾ ਜਿਹੜੀ ਏਸੀ ਵਾਲੀ, ਪੂਰਾ ਪ੍ਰੋਬਲਮ ਨਹੀਂ ਹੈਗੀ।
ਹਾਂ, ਬਸ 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 ਬਸ।
ਨਾਲੇ 18 ਇੰਚੀ ਫਰੰਟ ਔਗਰ।
ਫਰੰਟ ਔਗਰ ਬਹੁਤ ਮੋਟਾ ਹੈ,
ਹਾਂ, ਫਰੰਟ ਔਗਰ ਨਾਭੇ ਦੇ ਵਿੱਚ ਮੈਨੂੰ ਲੱਗਦਾ ਲਗਭਗ ਬਹੁਤ ਘੱਟ ਪਾ ਰਹੇ ਨੇ, 16 ਹੀ ਪਾ ਰਹੇ ਨੇ 18 ਇੰਚੀ ਫਰੰਟ ਔਗਰ।
16 ਹੀ ਪਾ ਰਹੇ ਆ। ਆਜੋ, ਬਾਕੀ ਘੁਮਾਉਂਦੇ ਆ ਫਿਰ ਤੁਹਾਨੂੰ ਅੰਦਰ। ਲਓ ਜੀ, ਮੀਟਿੰਗ ਚੋਂ ਆ ਗਏ ਬਾਹਰ।
ਹਾਂਜੀ, 12 ਤਰੀਕ ਮਿਲ ਗਈ।
ਕੀ ਬਣਿਆ ਜੀ? ਕਹਿੰਦੇ ਵੀ ਇੱਕ ਦੋ ਦਿਨ ਜਿਹੜੇ 9-10 ਵਾਲੇ ਆ ਉਹ ਥੋੜੇ ਜਿਹੇ ਭਾਰੂ ਨੇ
ਹਾਂਜੀ ਜੀ,
14 ਨੂੰ, 14, 14।
ਤੇ ਗਾਹਾਂ ਕਰ ਲਾ ਥੋੜਾ ਜਿਹਾ। ਨਹੀਂ ਨਹੀਂ ਨਹੀਂ, 12 ਤਰੀਕ ਨੂੰ।
12 ਤਰੀਕ ਦੇਤੀ।
ਸੋ ਆਪਣੇ ਭਾਈ ਜਿੰਨੇ ਵੀ ਹਾਂ ਵੀਡੀਓ ਵੀ ਬਣਾਉਂਦੇ ਨੇ, ਉਹਨਾਂ ਨੂੰ ਅਸੀਂ ਲੈ ਕੇ ਵੀ ਆਉਣਾ।
12 ਤਰੀਕ ਨੂੰ ਸਾਰੇ ਆਪਣੇ ਭਾਈ ਫ੍ਰੀ ਰਹੋ। ਹਾਂ, ਸਾਰਿਆਂ ਨੂੰ ਲੈ ਕੇ ਆਉਣਾ, ਸਾਰਿਆਂ ਦਾ ਚੈਨਲ ਕਰ ਲਿਓ ਭਾਈ।
ਬਿਲਕੁਲ, ਇਹਦਾ ਬਈ ਚਾਅ ਆ, ਦੇਖ ਸਾਨੂੰ ਤਾਂ ਕੰਬਾਈਨ ਦਾ ਪੂਰਾ ਚਾਅ।
ਹਾਂ, ਚਾਅ ਆ ਅਮਰਜੀਤ, ਪਰ ਸਾਡੇ ਪਰ ਅਮਰਜੀਤ ਨੂੰ ਇਹ ਮਸ਼ੀਨਾਂ ਦਾ ਵੱਧ ਚਾਅ ਆ।
ਇਹ ਤਾਂ ਰੋਜ਼ ਮਸ਼ੀਨਾਂ ਵੇਚਦੇ ਰਹਿੰਦੇ, ਇਹਨਾਂ ਨੂੰ ਚਾਅ ਨਹੀਂ ਇੰਨਾ ਹਲੇ। ਮੈਨੂੰ ਵੱਧ ਚਾਅ ਆ। ਹਾਂ, ਕਿ ਜਿਹੜਾ ਹਾਂ ਹਾਂ ਬਿਲਕੁਲ, ਸਾਨੂੰ ਜਣੀ ਆਇਆ ਵੀ ਸਾਡੇ ਪਹਿਲੇ ਹੀ ਚੱਲੀ ਆ, ਸਾਨੂੰ ਆਇਆ ਵੀ ਦਸ਼ਮੇਸ਼ ਪਹਿਲੇ ਹੀ ਚੱਲੀ ਆ, ਉਹਦੇ ਕਰਕੇ
ਮੇਰੇ ਭਾਈ ਮਿੱਤਰ ਲਗਾ ਰਿਹਾ।
ਬਿਲਕੁਲ ਬਿਲਕੁਲ।
ਚਾਅ ਮਨਾਉਣਾ ਪੂਰਾ ਹਨਾ। ਹਾਂਜੀ ਮਿੱਤਰੋ, ਪਹੁੰਚ ਚੁੱਕੇ ਆ ਜੀ ਹਾਂ, ਗਿੱਲ ਵੀਰੇ ਦੇ ਪਿੰਡ ਤੇ ਕੋਟਲੇ ਬੜਲੇ ਆ ਗਏ। ਮਸ਼ੀਨ ਦਾ ਤਕਰੀਬਨ 12 ਤਰੀਕ ਤੱਕ ਕਰਨਗੇ ਹਨਾ ਮੈਨੂੰ ਪਹਿਲਾਂ ਦੰਦੇ ਨਹੀਂ ਮਸ਼ੀਨ।
ਹਾਂਜੀ, 12 ਤਰੀਕ ਨੂੰ ਨਹੀਂ ਦਿੰਦੇ, ਜ਼ੋਰ ਬਹੁਤ ਮਾਰਿਆ ਏ,
ਜ਼ੋਰ ਤਾਂ ਫੁੱਲ ਮਾਰਿਆ। ਹੁਣ ਵੀ ਖੈਰ 12 ਤਰੀਕ ਸਾਡੀ ਫਾਈਨਲ ਹੋਈ ਹੈ ਵੀ 12 ਤਰੀਕ ਤੱਕ ਮਸ਼ੀਨ ਸਾਨੂੰ ਦੇ ਦਿਓ ਵੀ ਹਨਾ।
ਪਰ 12 ਤਰੀਕ ਤੱਕ ਮਸ਼ੀਨ
ਫਿਰ ਅੱਗੇ ਫਿਰ ਆਇਆ ਪਤਾ ਕੀ ਗੱਲ ਹੈ, ਸਾਰੇ ਉਡੀਕਦੇ ਆ, ਸਾਰੇ ਉਡੀਕਦੇ ਆ।
ਸਾਰੇ ਠੀਕ ਤੇ। ਬਿਲਕੁਲ ਬਿਲਕੁਲ।
ਵਢਾਈਆਂ ਤਾਂ ਹੁਣ ਆਪਾਂ ਦੇਖਦੇ ਆ ਰਹੇ ਹਾਂ ਅਸੀਂ ਕਿ ਵੀ ਹੁਣ ਕਣਕ ਦੀਆਂ ਫੋਟੋਆਂ ਖਿੱਚ ਖਿੱਚ ਕਣਕਾਂ ਤਾਂ ਪੀਲੀਆਂ ਹੋ ਗਈਆਂ।
ਹਾਂ, ਕਣਕਾਂ ਤਾਂ ਪੀਲੀਆਂ ਹੋਈਆਂ ਪਈਆਂ ਨੇ।
ਤੇ ਵੀ ਰਾਤ ਲੈ ਇੱਕ ਸੁਰਿੰਦਰਾ ਮਸ਼ੀਨ ਕੱਟ ਕੇ ਸੁੱਖੇ ਬਾਈ ਨੇ ਚਲਾਈ ਵੀ ਮਸ਼ੀਨ। ਹਾਂਜੀ, ਕਿਆ ਕਹਿੰਦੀ ਸੁਰਿੰਦਰਾ? ਇਹ ਜਮਾ ਨਵੀਂ ਵਾ ਹਨਾ ਇਹ?
ਸੁਰਿੰਦਰਾ ਵਰਗੀ ਨਾ
ਹਾਂਜੀ ਹਾਂਜੀ,
0 ਮੀਟਰ।
0 ਮੀਟਰ ਮਸ਼ੀਨ
0 ਮੀਟਰ ਹੈ।
ਇਹਨੂੰ ਕਿਹੜਾ ਐਚਰੇ ਇੰਜਣ? ਲੈ ਉੱਪਰ ਪਹਿਲਾਂ ਚੜ ਕੇ ਐਚਰੇ ਦੇਖੀਏ, ਇਹਨੂੰ ਸਟਾਰਟ ਕਰਕੇ ਸੁਣਾਓ ਮਾੜੀ ਜੀ ਆਵਾਜ਼ ਸੁਣਾਓ।
ਆਇਸ਼ਰ ਵਾਲੂ। ਹਾਂਜੀ, ਹਾਂ, ਸਟਾਰਟ ਕਰ ਲਓ।
ਹੈਗੀ ਚਾਬੀ ਪਿੱਛੇ?
ਹਾਂ, ਵਿੱਚ ਆ, ਵਿੱਚ ਆ।
ਹੁਣ ਚੱਕਰ ਐਂ ਵੀ ਪਾਈ ਜਾਂਦਾ ਸੁੱਖਾ ਬਾਈ ਕਹਿੰਦਾ ਇੰਜਣ ਆਇਸ਼ਰ ਦਾ ਵੀ ਮਾੜਾ ਨਹੀਂ ਹੈ। ਆਵਾਜ਼ ਸੁਣਿਓ ਆਇਸ਼ਰ ਦੇ ਇੰਜਣ ਦੀ। ਮਾਂ ਪਹਿਲਾਂ ਮੈਂ ਇਹ ਕਹਿੰਦਾ ਇੰਜਣ ਇਹ ਵੀ ਬਹੁਤ ਵਧੀਆ, ਨਾਲੇ ਪਾਵਰ ਚ ਬੜਾ ਲੇਲੈਂਡ ਨਾਲੋਂ। ਮਾਂ ਨਹੀਂ ਮਾਂ ਮੇਰਾ ਮਨ ਲੇਲੈਂਡ ਪਰ ਕਰਦਾ। ਮਾਰੀ ਰੇਸ। ਧੂਆਂ ਤਾਂ ਨਹੀਂ ਆਇਆ ਜਮਾ ਵੀ। ਫੁੱਲ ਤੇ ਹੀ ਫੁੱਲ ਰੇਸ। ਬਿਲਕੁਲ ਵਾਈਬ੍ਰੇਸ਼ਨ ਨਹੀਂ, ਬਿਲਕੁਲ ਵੀ ਵਾਈਬ੍ਰੇਸ਼ਨ ਨਹੀਂ। ਮੈਂ ਤਾਂ ਹੀ ਮੈਂ ਚਲੋ ਪਹਿਲਾਂ ਇੰਜਣ ਦੇਖ ਕੇ ਆਈਏ ਵੀ ਇੰਜਣ ਦੀ ਆਵਾਜ਼ ਵੂਜ ਕਿਵੇਂ ਹੈ ਹਨਾ।
ਨਾ ਨਾ, ਲੈ ਲੈਣ ਦੇ
ਆਵਾਜ਼ ਕਿਵੇਂ ਲੇਲੈਂਡ ਦੀ, ਐਵੇਂ ਦੀ ਉਹ ਇੱਕ ਫਰਕ ਹੈ, ਉਹਦੀ ਥੋੜੀ ਮੋਟੀ ਹੈ ਹਨਾ।
ਉਹਦੀ ਮੋਟੀ ਆਵਾਜ਼। ਹਾਂ, ਉਹਦੀ ਮੋਟੀ ਆ, ਉਹ ਹੈਗੀ ਆ
ਅੱਛਾ, ਵਾਈਬ੍ਰੇਸ਼ਨ ਨਹੀਂ ਕਰਦਾ, ਪਤਾ ਨਹੀਂ ਕੀ, ਜਾਂ ਤਾਂ ਇੰਜਣ 'ਚ ਫਰਕ ਹੈ, ਵਾਈਬ੍ਰੇਸ਼ਨ ਭੋਰਾ ਨਹੀਂ ਕਰਦਾ ਮਸ਼ੀਨ ਪਰ
ਕੀ ਆਵਾਜ਼ ਹੈ ਜੀ।
ਪੂਰਾ ਵੀ ਨਹੀਂ, ਇੰਜਣ ਸਾਡੇ ਬਾਹਲੇ ਵਧੀਆ ਇੰਜਣ
ਹਨਾ।
ਆ ਤਾਂ
ਨੇ।
ਮੈਂ ਪੋਸ਼
ਆ ਸਰਨ ਸਰਨਾ ਕਰਦੇ ਆ, ਆ ਸਰਨ ਸਰਨਾ
ਹਾਂ
ਇਹ ਤਾਂ ਚੱਲ ਨਟ
ਕਰਦੇ ਆ।
ਹਾਂ,
ਨੁੱਟ ਨਹੀਂ ਪਾਏ ਵੇ ਸੁੱਖੇ ਬਾਈ ਇਹਨਾਂ ਨੂੰ।
ਹਾਂ,
ਨਾ ਨਾ ਠੀਕ ਹੈ।
ਸਾਡੇ ਪੂਰਾ ਪਸੰਦ ਆਇਆ ਨਾ, ਮਨ ਨੂੰ ਲੱਗਦਾ ਇੰਜਣ।
ਤੁਹਾਡੇ ਕੋਲ ਮੈਂ ਕਹਿੰਦਾ 100 ਚੋਂ 90% ਮਸ਼ੀਨਾਂ ਨੂੰ
90% ਆਇਸ਼ਰ ਵਾਲਵੋ ਚ।
ਆਇਸ਼ਰ ਵੈਲਵੋ।
ਹਾਂਜੀ, ਆਇਸ਼ਰ ਵਾਲਵੋ।
ਠੀਕ। ਇਹ ਦੂਜੀ ਚੀਜ਼ ਉਹਦੇ ਕੀਮਤ ਕੂਮਤ ਪੱਖੋਂ ਬਰੋਬਰ ਹੈ ਕਿ ਫਰਕ ਹੈ ਮਾੜਾ ਮੋਟਾ?
ਤਕਰੀਬਨ ਜਿਹੜੀਆਂ ਹੁਣ ਬੜੀਆਂ ਫੈਕਟਰੀਆਂ ਨੇ ਤਾਂ ਕੋਈ ਨਹੀਂ ਪਾਉਂਦੀਆਂ, ਛੋਟੀਆਂ ਫੈਕਟਰੀਆਂ ਇੱਕ ਅੱਧੇ ਇੰਜਣ ਚ ਪਾ ਲੈਂਦੀਆਂ ਨੇ।
ਹਾਂ, ਮਾੜਾ ਮੋਟਾ ਪਾ ਦਿੰਦੇ। ਠੀਕ ਠੀਕ ਹੈ, ਠੀਕ ਹੈ।
ਹਾਂ, ਥੋੜਾ ਬਹੁਤਾ ਫਰਕ ਪਈ ਜਾਂਦਾ। ਹਾਂ, ਪਾਵਰ ਚ ਵੱਡਾ ਜੀ ਇਹ 140 HP ਆ ਤੇ ਲੇਲੈਂਡ ਹੈਗਾ 133।
ਇਹ ਪਾਵਰ ਚ ਵੱਡਾ ਲੇਲੈਂਡ ਨਾਲੋਂ? ਹਾਂ, 133।
133।
ਉਹ 121
ਠੀਕ ਹੈ, ਠੀਕ। ਇਹ ਪਾਵਰ ਚ ਵੀ ਬੜਾ ਯਾਰ। ਇਹਦਾ ਡੀਜ਼ਲ ਖਰਚਾ ਘੱਟ ਦੱਸਦੇ ਆ।
ਹਾਂਜੀ, ਡੀਜ਼ਲ ਖਰਚਾ ਉਹਦੇ ਨਾਲੋਂ ਘੱਟ ਆ।
ਅੱਛਾ, ਗਰੰਟੀ ਵਾਰੰਟੀ
ਹਾਂ, ਗਾਰੰਟੀ ਵਾਰੰਟੀ ਹੁੰਦੀ ਉਹ ਸਾਲ ਦੀ।
ਇੰਜਣ ਦੀ ਜਿੰਨੀ ਲੇਲੈਂਡ ਦੇ ਦੀ ਹੈ।
ਹਾਂਜੀ ਹਾਂਜੀ ਹਾਂਜੀ, ਹੁੰਦੀ।
ਠੀਕ ਹੈ। ਅੱਛਾ, ਮੈਨੂੰ ਐਂ ਦੱਸੋ ਵੀ ਊਂ ਜਿਵੇਂ ਰੀਸੇਲ ਦੇ ਵਿੱਚ ਫਰਕ ਪਾਉਂਦਾ ਇੰਜਣ ਇਹ?
ਹੁਣ ਮੈਂ ਤੁਹਾਨੂੰ ਦੱਸਦਾ, ਆਪਾਂ ਕੱਟ ਕੇ ਲਿਆਉਂਦੀਆਂ ਮਸ਼ੀਨਾਂ, ਜੇ ਆਪਾਂ ਪਾਵਾਂਗੇ ਤਾਂ ਹੀ ਹੋਰ ਪਾਊਗਾ ਕੋਈ।
ਹਾਂ ਬਿਲਕੁਲ, ਇਹ ਤਾਂ ਵੀ ਜਾਣੀ ਕੋਈ ਐਵੇਂ ਨਹੀਂ ਡਰਨ ਵਾਲੀ।
ਹੁਣ ਆਪਾਂ ਆਇਸ਼ਰ ਇੰਜਣ ਦੇ ਵਿੱਚ ਇੱਕ ਸੀਜ਼ਨ ਲੱਗੀ ਵਾਲੀ ਵੇਚੀ ਆ ਦਸ਼ਮੇਸ਼, ਕੋਈ ਫਰਕ ਨਹੀਂ ਪਿਆ।
ਹਾਂ, ਉਹੀ ਮਾਰਕਾ ਵਿਕਣਾ ਇੰਜਣ ਦੀ ਜਣੀ ਇੰਨੀ ਵੈਲਿਊ।
ਹਾਂ, ਬਸ ਮਾਰਕਾ ਵੇ ਗੱਲਾਂ ਮਾਰ ਕੇ ਦੀ, ਨਾਲੇ ਪੇਟੀ ਬੰਦ ਇੰਜਣ ਹੈਗਾ ਤਾਂ ਡਿਸਪੋਜ਼ਲ ਆ।
ਹਾਂ ਬਿਲਕੁਲ ਬਿਲਕੁਲ। ਪੇਟੀ ਬੰਦ ਇੰਜਣ ਹੈ, ਕਿਹੜੇ ਡਿਸਪੋਜ਼ਲ ਨੇ। ਹਾਂ, ਅੱਛਾ, ਮੈਨੂਅਲ ਵੀ ਆ ਗਈ।
ਪਰ ਇਸ ਇਹਨੂੰ ਮੈਨੂਅਲ ਆ ਗਈ, ਅੰਦਰੇ ਰੱਖ ਲਓ ਜੀ ਅੰਦਰ।
ਵੀ ਆ ਵੀਰੇ, ਉੱਥੇ ਸਿੱਧੇ ਹੁੰਦੇ, ਇਹਦੇ ਪਰ ਦੇਖ ਤੂੰ ਬੈਠ ਕੇ।
ਹੂੰ ਹਾਂ, ਇਹ ਖੁੱਲੀ ਡੁੱਲੀ ਜ਼ਿਆਦਾ ਲੱਗਦੀ।
ਸੁੱਚ ਲਾਈਏ ਇਹਦੀ, ਦੇਖੀ ਉਹਦੇ ਵਿੱਚ ਮੀਟਰ ਕਿੰਨੇ ਸੋਹਣੇ ਚੱਲਦੇ ਜਾਂ ਸੁੱਚ ਲਾਉਂਦੇ ਆਪਾਂ।
ਇਹ
2 ਲੱਖ ਦਾ ਤਾਂ ਆਹੀ ਆ ਵੀਰੇ,
ਸੁੱਚ ਕਿਹੜੀ ਆਹੀ ਹੈ?
ਹਾਂ ਹਾਂ, ਬਸ ਇਹਨੂੰ ਇੱਕ ਦੱਬ ਦੋ ਬਸ।
2 ਲੱਖ ਦਾ ਤਾਂ ਵੀਰੇ।
ਨਹੀਂ, ਮੈਂ ਘਮਾਤੀ ਸੁੱਚ, ਪਿੱਛੋਂ ਤਾਂ ਨਹੀਂ ਕੱਟਤੀ?
ਨਹੀਂ ਨਹੀਂ, ਪਿੱਛੋਂ ਕੱਟੀ ਆ ਮੈਂ। ਹਾਂ,
ਹਾਂ,
ਪਿੱਛੋਂ ਕਰਤੀ ਆ।
ਅਰਥ ਕੱਟਿਆ ਕਰਦਾ
ਲਾਈ ਲਾਈ ਲਾਈ। ਯਾਰ ਆ ਚੀਜ਼ਾਂ ਨਾ ਦੇਖ ਕਿੰਨਾ ਕਿੰਨਾ ਪੈਸਾ ਲੱਗਦਾ ਥੋੜਾ ਜਿਹਾ। ਆਹ ਸਾਲੀਆਂ ਗੁੱਲੀਆਂ ਜਿਹੀਆਂ ਨਾ ਦੇਣ ਯਾਰ।
ਆ ਜੀ ਅਗਲੇ ਕੋਲ ਪੂਰੇ ਕਰਦੇ ਹਾਂ ਜੀ ਜਾ
ਹਾਂ, ਹੁਣ ਦੇਖ ਬੰਦਾ ਜਲੀਲ ਜਾਂਦਾ ਆ ਚੀਜ਼ਾਂ ਦੇ। ਹਾਂ,
ਕੱਟ ਜੀ
ਕਾਰ ਮੈਂ ਕਿਲੋਮੀਟਰ ਦੇ।
ਕਿਆ ਬਾਤਾਂ ਨੇ ਜੀ। ਮੀਟਰ
ਸਾਰਾ ਕੁਝ ਕਰ ਕਰਾ ਕੇ ਆ ਕੇ ਇੱਥੇ ਮਿਸਤਰੀ ਉਹ ਕਰ ਜਾਂਦਾ।
ਹਾਂ ਹਾਂਜੀ,
ਕਿਲੋਮੀਟਰ ਵੀ 140 ਤੱਕ ਦੇ ਬੈਠੇ ਕਾਰ ਆ ਯਾਰ ਕਿਤੇ ਹੈ। ਕਿਲੋਮੀਟਰ ਮੀਟਰ ਵੀ ਇਹ ਉਹੀ ਫਿਰ ਮੈਨੂੰ ਲੱਗਦਾ ਵੀ ਇਹ ਟਰੱਕ ਟਰੁੱਕ ਦਾ ਡੈਸ਼ਬੋਰਡ ਕਲਸਟਰ ਇਹ।
ਸਾਡੇ ਨਾ ਆਲੂ ਭਰਨ ਆਉਂਦੀ ਹੁੰਦੀ ਸੀ ਪਹਿਲਾਂ, ਜਿਹੜੀ ਆਲੂ ਲੈਣ ਆਉਂਦੀ ਸੀ ਗੱਡੀਆਂ, ਉਹ ਬਲਬ ਵਾਸ਼ਰ ਦਾ ENGINE ਹੁੰਦਾ ਸੀ ਉਹਨਾਂ 'ਚ।
ਹਾਂ ਹਾਂ, ਠੀਕ ਹੈ।
ਖੇਤ ਦੇ ਵਿੱਚੋਂ ਭਰ ਕੇ 300-300 ਬੋਰੀ ਕੱਢ ਲਾਂਦੇ ਸੀ, ਜ਼ੋਰ ਬਹੁਤ ਮਾਰਦੀਆਂ ਸੀ।
ਹੈਲੋ,
ਜ਼ੋਰ ਚੰਗਾ ਵਾ, ਉਹ ਪਾਵਰ ਬਹੁਤ।
ਪਹਿਲੀ ਮਸ਼ੀਨ ਮੈਂ ਉਹੀ ਦੇਖ ਕੇ ENGINE ਲਿਆਇਆ ਸੀ,
ਹਾਂਜੀ ਚਾਚਾ ਜੀ, ਸਤਿ ਸ਼੍ਰੀ ਅਕਾਲ ਜੀ।
ਫਿਰ ਮੈਨੂੰ ਲੱਗਦਾ ਜਿਹੜਾ ਇਹ ਹੈ ਨਾ ਮੀਟਰ, ਇਹ ਇਹਦੇ ਟਰੱਕ ਵਾਲਾ ਹੀ ਲੱਗਦਾ ਮੈਨੂੰ,
ਮੈਂ ਥੋੜਾ ਬਿਜ਼ੀ ਚੱਲਦਾ ਜੀ।
ਟਰੱਕ ਵਾਲਾ ਹੀ ਲੱਗਦਾ।
ਹਨਾ? ਉਹੀ ਮੀਟਰ ਮੂਟਰ 140 ਤੱਕ ਸਪੀਡਾਂ, ਤੇਲ ਤੋਂ ਇਹ।
ਹਾਂਜੀ, ਹੁਕਮ ਕਰੋ ਜੀ।
ਅੱਛਾ, ਤੇਲ 'ਚ ਫਰਕ ਪਾਉਂਦਾ ਇਹ
ਚਾਚਾ ਜੀ, ਉਹ ਸੁਣੋ, ਉਹ ਕਹਿੰਦੇ ਵੀ
ਤੇਲ 'ਚ ਫਰਕ ਪਾਉਂਦਾ ਜੀ
ਲੇਲੈਂਡ ਵਾਲੇ ਨਾਲੋਂ?
ਉਹਨਾਂ ਨੇ ਜਾਣਾ
ਲੈ ਲੈਣ ਦਾ।
ਅੱਛਾ,
ਚੰਦੂ ਮਾਜਰੇ ਤੇ, ਚੰਦੂ ਮਾਜਰੇ ਤੇ
ਡਬਲ ਲੀਵਰ 'ਚ ਆ ਗਈ ਇਹ ਵੀ।
ਹਾਂ, ਡਬਲ ਹੀ
ਚੰਦੂ ਮਾਜਰੇ ਤੋਂ ਹੈਨੀ
ਠੀਕ ਹੈ, ਠੀਕ ਹੈ। ਬੰਦੇ ਨੇ ਫੋਰ ਵੀਲ ਨਾਲ ਹੀ ਦਿੱਤਾ ਹੈ।
ਫੋਰ ਵੀਲ ਨਾਲ
ਆਹ ਰੇ ਸੱਤ ਵਾਲੀ ਆ ਗਈ।
ਹਾਂਜੀ ਹਾਂਜੀ, ਉਹ ਕਿਹਾ ਤਾਂ ਵੀ ਵਿੱਚੋਂ ਹੈਨੀ ਨੇ ਕਿਹਾ ਤਾਂ ਵੀ ਤੁਸੀਂ ਕੋਈ ਗੱਲ ਨਹੀਂ ਨਾਲ ਲੈ ਜਾਓ।
ਠੀਕ ਹੈ। ਤੇ ਪੈਰ ਵਾਲੀ ਨਹੀਂ ਇਹਨੂੰ?
ਉਹ ਕਹਿੰਦੇ ਨਹੀਂ, ਕਹਿੰਦੇ ਵੀ ਅਸੀਂ ਨੇ ਇਕੱਲਿਆਂ ਨੇ ਜਾਣਾ।
ਪੈਰ ਵਾਲੀ ਨਹੀਂ ਇਹਨੂੰ, ਐਸ਼ਰ ਨੂੰ ਕਿਸੇ ਨੂੰ ਲਾ ਦਿੰਦੀ ਆ ਕੰਪਨੀ, ਕਿਸੇ ਨੂੰ ਲਾਉਂਦੀ।
ਅੱਛਾ, ਕਿਸੇ ਨੂੰ ਨਹੀਂ ਲਾਉਂਦੀ। ਠੀਕ।
ਹਾਂ, ਵੈਸੇ ਹੁਣ ਤਾਂ ਅਸੀਂ ਲਾਉਣ ਲੱਗ ਗਏ।
ਫਿਰ ਆਪਾਂ ਗੱਡੀ ਛੋਟੀ ਕਰ ਲੈਂਦੇ ਆ।
ਆਪਣੇ ਵਾਲੇ ਨੂੰ ਲੱਗ ਕੇ ਆਊਗੀ?
ਹਾਂ, ਲੱਗ ਕੇ ਆਓ।
ਉਹਨਾਂ ਨੂੰ ਤਾਂ ਲੱਗ ਕੇ।
ਹਾਂਜੀ,
ਠੀਕ ਹੈ ਨਾ।
ਮੈਂ ਮਨਦੀਪ ਨੂੰ ਕਹਿ ਦਿੰਦਾ, ਮੁੰਡਾ ਅੱਗੇ ਜਾਂਦਾ ਇਹਦਾ।
ਸੋ ਬਹੁਤ ਸੋਹਣੀ ਮਸ਼ੀਨ ਆ ਬਈ, ਰੰਗ ਰੁੰਗ ਪੱਖੋਂ ਵੀ, ਬਾਕੀ ਬੈਠਣ ਬੁੱਠਣ ਨੂੰ ਉੱਪਰੋਂ ਬਹੁਤ ਖੁੱਲੀ ਢੁੱਲੀ ਹੈ।
ਹੱਥ ਮਾਰ
ਆਹ ਵੀ ਇੱਕ ਬਿਨਾਂ ਸਟਿੱਕਰਾਂ ਤੋਂ ਖੜਾਈ ਵੀ ਹੈ।
ਮੂਹਰੇ ਲਿਖਿਆ ਹੋਇਆ ਇਹਨਾਂ ਨੇ।
ਨਰਿੰਦਰਾ 930 ਆ ਬਈ, ਬਹੁਤ ਸੋਹਣਾ ਬਣਾਇਆ ਗਿੱਲ ਵੀਰੇ ਨੇ। ਗਿੱਲ ਭਵਨ ਐਗਰੋ ਰਜਿਸਟਰਡ ਕਰਾ ਲਈ ਫਰਮ ਆਪਣੀ।
ਹਾਂਜੀ, ਰਜਿਸਟਰ ਕਰਵਾ ਲਈ।
ਨਹੀਂ ਨਹੀਂ, ਸਰਦਾ ਨਹੀਂ ਫਿਰ ਅੱਗੇ ਅੱਗੇ ਤਾਂ ਹੁਣ ਜਦੋਂ ਪਤਾ ਹੈ ਕਰਨਾ ਹੀ ਹੈ ਇਹੀ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਇਹ ਆ ਭਾਈ ਦਸ਼ਮੇਸ਼ ਵਾਲਿਆਂ ਦਾ ਗਦਾਮ, ਗੜਾਮ ਕਹਿ ਦਿੰਦੇ ਆਪਾਂ, ਗਦਾਮ ਹਨਾ।
ਹਾਂਜੀ,
ਹਾਂ, ਤੇ ਦਸ਼ਮੇਸ਼ ਵਾਲਿਆਂ ਦੀ ਵੀਰ ਕੋਲੇ ਮਤਲਬ ਪੂਰਾ ਹਨਾ ਸੇਲ ਪਰਚੇਜ਼ ਕਰਦੇ ਆ ਦਸ਼ਮੇਸ਼ ਤੇ ਸੁਰਿੰਦਰਾ ਦਾ ਪੂਰਾ ਵਧੀਆ ਹਨਾ। ਤਕਰੀਬਨ ਚੰਗੀ ਮਸ਼ੀਨ ਵੇਚ ਦਿੰਦੇ ਆ। ਯਾਨੀ ਕਹਿ ਲਓ ਵੀ ਇੰਨੀ ਇੱਕ ਮਾੜੀ ਫੈਕਟਰੀ ਵੀ ਮਸ਼ੀਨਾਂ ਨਹੀਂ ਉਨੀਆਂ ਕਿ ਸੇਲ ਕਰਦੀ ਜਿੰਨੀਆਂ ਕਿ ਗਿੱਲ ਵੀਰਾ ਵੇਚ ਦਿੰਦਾ।
ਹਾਂਜੀ, ਸ਼ੁਕਰ ਹੈ ਜੀ ਮਹਾਰਾਜ ਦਾ।
ਮਿਹਨਤ ਵੀ ਬਹੁਤ ਹੈ, ਸਟਰਗਲ ਬਹੁਤ ਹੈ ਇਹ ਚੀਜ਼ ਦੀ, ਹੈਡੇਕ ਲੈਣੀ ਹੈ ਨਾ ਕਿਸੇ ਵੀ ਚੀਜ਼ ਦੀ ਆਪਾਂ ਛੋਟਾ ਮੋਟਾ।
ਹਾਂਜੀ, ਮਿਹਨਤ ਵੀ ਬਹੁਤ ਹੈ। ਹਾਂ ਹਾਂਜੀ ਹਾਂ, ਬਿਲਕੁਲ ਜ਼ਿੰਮੇਵਾਰੀ ਹੈ ਜੀ। Combine ਬੁਕਿੰਗ ਤੋਂ ਲੈ ਕੇ Combine ਦੀ ਸਰਵਿਸ ਦੇਣ ਤੱਕ, ਵਿੱਚ ਲੋਨ ਹੋ ਗਿਆ, ਵਿੱਚ ਡਿਲੀਵਰੀ ਦੇਣੀ ਆ, ਸਰਵਿਸ ਦੇਣੀ।
ਸਾਰੇ ਹੈ। ਹੁਣ ਆਪਾਂ ਛੋਟਾ ਮੋਟਾ ਹੀ ਕੋਈ ਦੇਖ ਲਈਏ, ਆਪਾਂ ਕੋਈ ਸੇਲ ਪਰਚੇਜ਼ ਲੋਨ ਹੀ ਕਰਾਉਣਾ ਹੈ ਕਿਸੇ ਆਮ ਜ਼ਿਮੀਦਾਰ ਉਲਝ ਜਾਂਦਾ ਉਹਦੇ ਵਿੱਚ ਹਨਾ।
ਹਾਂਜੀ, ਉਲਝਦਾ ਜੀ ਬਿਲਕੁਲ।
ਇੱਥੇ ਰੋਜ਼ ਦੀ ਰੋਜ਼ ਕਿੰਨੇ ਲੋਨ ਹੁੰਦੇ ਨੇ, ਬੰਦਾ ਉਵੇਂ ਹੀ ਹਟ ਜਾਂਦਾ।
ਹਾਂਜੀ, ਕਿੰਨੀ ਲੋਨ ਹੁੰਦੇ ਆ। ਹੁਣ ਆਪਾਂ ਸਵੇਰ ਦੇ ਦੇਖਦੇ ਆ ਵੀ ਕਦੇ ਕਿਸੇ ਦਾ ਪੇਪਰ ਭੇਜਤੇ, ਕਦੇ ਕਿਸੇ ਨੂੰ ਲਾ ਗਏ, ਕਦੇ ਕਿਸੇ ਨੂੰ ਵਧਾਈਆਂ ਕਰਤੀਆਂ ਵੀ ਤੁਹਾਡਾ ਲੋਨ ਹੋ ਗਿਆ।
ਹਾਂ, ਕਦੇ ਕਿਸੇ ਦੀ ਕੋਟੇਸ਼ਨ ਦੇਣੀ ਹੈ, ਕਦੇ ਕਿਸੇ ਨੂੰ ਕੋਟੇਸ਼ਨ ਦੇ। ਬਿਲਕੁਲ ਬਿਲਕੁਲ।
ਫਿਰ ਅਗਲਾ ਕਹਿੰਦਾ ਵੀ ਸਾਨੂੰ, ਹਾਂਜੀ, ਫਿਰ ਲੋਨ ਹੁੰਦੀ ਸਾਰੇ ਅਗਲਾ ਕਹਿੰਦਾ ਵੀ ਨਾਲ ਦੀ ਨਾਲ Combine ਦੀ ਡਿਲੀਵਰੀ ਵੀ ਦੇ ਦਿਓ।
ਹੁਣ ਸੀਜ਼ਨ ਵੀ ਨੇੜੇ ਆ ਰਿਹਾ, ਹੁਣ ਟੈਨਸ਼ਨ ਹੋਰ ਵੱਧ ਜਾਣੀ ਹੈ। Combine ਵੀ ਮਿਲ ਜਾਵੇ।
ਫਿਰ Combine ਦੀ ਡਿਲੀਵਰੀ ਮਿਲ ਗਈ, ਫਿਰ ਉਹ ਤੋਂ ਬਾਅਦ ਸਰਵਿਸ ਵੀ ਦੇਣੀ ਆ।
ਹਾਂ, ਸਰਵਿਸ ਵੀ ਦੇਣੀ ਹੈ। ਇਹ ਮਸ਼ੀਨ ਆਪਣੀ ਘਰ ਦੀ ਰੱਖੀ ਵੀ ਹੈ?
ਹਾਂ, ਇਹ ਘਰ ਦੀ ਰੱਖੀ ਹੋਈ ਆ ਜੀ।
ਠੀਕ ਹੈ। ਕਿੰਨੇ ਮਾਡਲ ਹੈ ਇਹ?
ਹਾਂਜੀ, ਇਹ 2024 ਹੈ ਜੀ।
ਅੱਛਾ ਅੱਛਾ, ਪਿਛਲੇ ਸਾਲ ਦੀ ਹੈ।
ਆਹ ਪਿੱਛੇ ਆਪਾਂ ਲਿਆ ਜੀ ਮੱਕੀ ਤੇ, ਇਹਦਾ ਮੱਕੀ ਤੇ ਝੋਨੇ ਦਾ ਲਾ ਲਿਆ।
ਕਾਹਦਾ ਕਾਹਦਾ ਸੀਜ਼ਨ ਲਾ ਲਿਆ ਇਹਦੇ ਨਾਲ? ਮੱਕੀ ਤੇ ਝੋਨਾ।
ਹਾਂ, ਮੱਕੀ ਤੇ ਝੋਨੇ।
ਕਿੰਨਾ ਕੁ ਖਰਚਾ ਖੁਰਚਾ ਕੱਢਿਆ ਮਸ਼ੀਨ ਨੇ?
ਖਰਚਾ ਤਾਂ ਜੀ ਕੁਝ ਵੀ ਨਹੀਂ, ਰਿਪੇਅਰ ਤਾਂ ਹੈ ਨਹੀਂ ਇਹਨਾਂ ਦਾ ਨਾ, ਰਿਪੇਅਰ ਤੇ ਨਹੀਂ, ਉਹ ਤਾਂ ਜ਼ੀਰੋ ਦਾ।
ਰਿਪੇਅਰ 'ਚ ਕੁਝ ਵੀ ਖਰਚਾ ਨਹੀਂ।
ਅੱਛਾ, ਠੀਕ ਹੈ। ਹੁਣ ਐਤਕੀ ਵੀ ਪੂਰੀ ਮੱਕੀ ਮੁੱਕੀ ਤੇ ਪੂਰੀ ਚਲਾਉਂਗੇ?
ਕੋਈ ਰਿਪੇਅਰ। ਹਾਂਜੀ ਹਾਂ, ਪੂਰੀ ਚਲਾਵਾਂਗੇ।
ਮੱਕੀ ਤੇ ਆ ਪਹਿਲਾਂ, ਹੁਣ ਕਣਕ ਤੇ, ਫਿਰ ਮੱਕੀ ਤੇ, ਫੇਰ ਝੋਨਾ ਹੋ ਗਿਆ।
ਕਣਕ ਤੇ ਜੀ, ਫਿਰ ਮੱਕੀ ਹੋ ਗਈ, ਫਿਰ ਝੋਨਾ ਹੋ ਗਿਆ।
ਆਪਾਂ ਖੜਨੀ ਨਹੀਂ ਆ ਤਾਂ ਤਿੰਨ ਸੀਜ਼ਨ ਇਕੱਠੇ ਜਿਹੇ ਹੋ ਜਾਂਦੇ ਆ, ਜਾਨੂੰ ਸਮਝ ਲਓ ਰਿਪੇਅਰਾਂ ਪੂਰਾ ਦਾ ਨਿਬੜਦਾ ਹਨਾ, ਤਾਂ ਕਰਕੇ ਏਸੀ ਉਸੀ ਪੂਰਾ ਕਾਮਯਾਬ ਹੈ ਵੀ ਜਣੀ ਜਿਵੇਂ ਕਣਕ ਕੁਣਕ ਚ ਕਹਿੰਦੇ ਆ ਵੀ ਫਿਲਟਰ ਜਾਮ ਹੋ ਗਿਆ ਜੀ, ਕੋਈ ਛਤਰੀ ਚੱਕ ਕੇ।
ਹਾਂਜੀ, ਨਾ ਖੜਨੀ ਨਹੀਂ। ਹਾਂਜੀ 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 ਜੀ। ਬਹੁਤ ਸੋਹਣਾ ਜੀ, ਬਹੁਤ ਸੋਹਣਾ। ਹਾਂਜੀ। ਨਹੀਂ, ਜੇ ਹੁਣ ਆਏ ਆਪਾਂ ਆਪਣਾ ਮੂੰਹ ਨਹੀਂ ਧੋਵਾਂਗੇ ਨਾ, ਫਿਰ ਤਾਂ ਗੰਦਾ ਹੋਣਾ ਹੀ ਹੋਣਾ।
ਫੇਰ ਤਾਂ ਗੰਦਾ ਹੋਊਗਾ ਹੀ ਹੋਊਗਾ। ਹਾਂ, ਐਂ ਤਾਂ ਰੇਡੀਏਟਰ ਵੀ ਸਾਫ਼ ਕਰਨਾ ਹੀ ਪੈਂਦਾ।
ਹਾਂ, ਜਦੋਂ ਮੂੰਹ ਧੋਨੇ ਆ ਫਿਰ ਇਹ ਵੀ ਸਾਫ਼ ਕਰਨੀ ਪੈਣਾ। ਹਾਂ, ਸਾਫ਼ ਕਰਨਾ ਪੈਣਾ।
ਇਹਦਾ ਫਿਲਟਰ ਫੁਲਟਰ ਹੁੰਦਾ ਕੋਈ ਜਾਂ ਕਿਵੇਂ ਇਹਦੀ ਟੋਪੀ ਟੋਪੀ ਚੱਕ ਕੇ?
ਉੱਪਰਲੇ ਪਾਸੇ ਟੋਪੀ ਚੱਕ ਕੇ ਨਾ, ਉਹਦੇ ਅੰਦਰਲੇ ਪਾਸੇ ਫਿਲਟਰ ਲੱਗਿਆ ਹੋਇਆ, ਬਸ ਉਹ 'ਚ ਹਵਾ ਮਾਰ ਦੋ।
ਹਾਂ, ਟੋਪੀ ਤੇ। ਹਾਂ,
ਜੇ ਦਿਨ 'ਚ ਦੋ ਵਾਰੀ ਵੱਜ ਜਾਵੇ ਫਿਰ ਤਾਂ ਸਭ ਤੋਂ ਵਧੀਆ, ਨਹੀਂ ਕੇਰਾਂ ਤਾਂ ਜ਼ਰੂਰੀ ਹੈ।
ਸਭ ਤੋਂ ਵਧੀਆ। ਠੀਕ ਹੈ, ਕਿਹੜਾ ਜ਼ਰੂਰੀ ਹੈ।
ਹਾਂ, ਕੇਰਾਂ ਜ਼ਰੂਰੀ।
ਉਹ ਕੋਈ ਦਿੱਕਤ ਤਾਂ ਨਹੀਂ ਆਈ ਕਦੇ ਵੀ ਸੀਜ਼ਨ ਦੇ ਵਿੱਚ ਖੜ ਗਿਆ ਜਾਂ ਕੁਝ ਹੋ ਗਿਆ?
ਨਹੀਂ, ਕਦੇ ਕਦੇ ਦਿੱਕਤ ਨਹੀਂ ਆਈ। ਹਾਂ, ਜਿਨ੍ਹਾਂ ਕੋਲੋਂ ਲੱਗ ਕੇ ਆਉਂਦਾ ਉਹ ਵੀ ਬੰਦੇ ਬਹੁਤ ਵਧੀਆ ਨੇ।
ਅੱਛਾ, ਉਹਦਾ ਕੋਈ ਦਿੱਕਤ ਨਹੀਂ।
ਹਾਂ, ਫਾਰਮ ਫਾਈਬਰ ਵਾਲੇ ਉਹ ਵੀ ਬੰਦੇ ਚੰਗੇ ਨੇ।
ਉਹ ਠੀਕ ਹੈ। ਓਕੇ ਓਕੇ। ਇਹ ਲਾਗੇ ਡਿਜ਼ਾਈਨ ਆ ਨਾ ਦਸ਼ਮੇਸ਼ ਦਾ?
ਹਾਂਜੀ, ਲੱਗੇ ਦੀਆਂ ਇਹ ਇਕੱਲਾ ਦਸ਼ਮੇਸ਼ ਨੂੰ ਹੀ ਆਉਂਦਾ ਜੀ।
ਇਹ ਦਸ਼ਮੇਸ਼ ਨੂੰ ਆਉਂਦਾ, ਦੰਦੇ ਵੀ ਡਾਇਨਾਮਿਕ ਨੂੰ ਆ ਨਾ।
ਹਾਂਜੀ, ਡਾਇਨਾਮਿਕ।
ਹਾਂ, ਬਿਲਕੁਲ ਬਿਲਕੁਲ। ਬਹੁਤ ਸੋਹਣੀ ਬਈ ਮਸ਼ੀਨ ਆ ਤਾਂ, ਵੈਸੇ ਹੀ ਟੌਪ ਮਾਡਲ ਆ ਗਈ, ਇਹਦੇ 'ਚ ਤਾਂ ਕੋਈ ਤੰਗੀ ਪਰੇਸ਼ਾਨੀ ਆਉਂਦੀ ਨਹੀਂ। ਔਰ ਲੋਹਾ ਵੀ ਪੂਰਾ ਐਨ ਕੁਆਲਿਟੀ 'ਚ ਲੱਗਿਆ ਵਾ, ਕੱਲਾ ਕੱਲਾ ਨਟ ਚਮਕਦਾ ਹੈ।
ਲੋਹਾ ਪੂਰਾ ਹੈਵੀ ਹੈ ਜੀ। ਹੁਣ 300 ਕਿੱਲਾ ਮੱਕੀ ਦਾ ਵੱਢਿਆ ਹੋਇਆ ਹੈ।
ਇਹਦੇ ਨਾਲ।
ਹਾਂ, ਆਹ ਮਸ਼ੀਨ ਦੇ ਚੈਨਾਂ ਚੂਨਾਂ ਨੂੰ ਪਤਾ ਹੀ ਨਹੀਂ ਹੈਗਾ।
ਪਤਾ ਹੀ ਨਹੀਂ ਹੈ।
ਹਾਂ,
ਨਾਲੇ ਉਹ ਵੀ ਰੰਗ ਰੋਗਨ ਵੀ ਨਹੀਂ ਕਿਸੇ ਪਾਸਿਓਂ ਜ਼ਿਆਦਾ ਲੱਥਿਆ ਕੋਈ।
ਹਾਂਜੀ ਹਾਂਜੀ।
ਮੱਕੀ ਤਾਂ ਬਹੁਤ ਵੜਤੀ ਫਿਰ, ਉਹ ਤਾਂ ਖੜਕਾ ਦਿੰਦੀ ਹੈ ਮਸ਼ੀਨ, ਗੜਮ ਗੜਮ ਵੱਜਦੀ ਹੈ ਹੈਨਾ।
ਮੱਕੀ ਦਾ ਬਹੁਤ ਪਾਉਂਦੀ ਆ। ਹਾਂਜੀ ਹਾਂਜੀ, ਗੜਮ ਗੜਮ ਬਾਜੀ। ਹਾਂਜੀ, ਲੋਕਲ ਹੀ ਵੈਸੇ ਆਪਾਂ ਸਾਰੀਆਂ ਲੋਕਲ ਚਲਾਉਂਦੇ ਹਾਂ, ਹਰਿਆਣੇ ਲੈ ਗਏ ਸੀ ਮੁੰਡੇ ਐਤਕੀ ਦੋ ਹੁਣ, ਦੋ ਹੁਣ ਹਰਿਆਣੇ ਗਈਆਂ ਹੋਈਆਂ ਨੇ।
ਇਹ ਲੋਕਲੇ ਚਲਾਉਂਦੇ ਆ ਹਨਾ? ਠੀਕ ਹੈ। ਹਾਂ ਹਾਂ, ਕੁਆਲਿਟੀ ਹੈ ਰੰਗ ਰੋਗਨ ਦੀ ਆਪਾਂ ਕਹਿ ਦਈਏ ਹਨਾ, ਹਲੇ ਵੀ ਜਣੀ ਹੱਥ ਹੁੱਥ ਪੂਰਾ ਤਿਲਕਦਾ।
ਹਾਂਜੀ ਹਾਂਜੀ, ਹਾਂ, ਤਿਲਕਦਾ।
ਏਰੀਆ ਠੀਕ ਹੈ, ਇੱਧਰ ਨੂੰ ਕੋਈ ਦਰਖਤਾਂ ਵਾਲਾ ਨਹੀਂ ਤੁਹਾਡੇ ਕੋਲ ਨੂੰ ਵੀ, ਸੁਥਰਾ ਏਰੀਆ।
ਇਹ ਦਰਖਤਾਂ ਵਾਲਾ ਨਹੀਂ, ਸੁਥਰਾ ਏਰੀਆ।
ਹਾਂ, ਸੁਥਰਾ ਏਰੀਆ।
ਹਾਂਜੀ।
ਗੇਅਰ ਗੂਰ ਦੀ ਕੋਈ ਉਹ ਨਹੀਂ ਕੱਢੀ ਕੰਪਲੇਂਟ ਇਹਨੇ ਸਾਰੀ।
ਨਹੀਂ, ਨਾ ਕਦੇ ਅਸੀਂ ਪੁਲੀ ਬਦਲੀ ਆ, ਨਾ ਕਦੇ ਇਹਨੇ ਵਿਚਾਰੀ ਨੇ ਕੋਈ ਕੰਪਲੇਂਟ ਕੱਢੀ ਆ। ਕੱਲੇ ਗੇਅਰ ਦੀ ਕੀ, ਕੋਈ ਅਸੈਂਬਲੀ ਦੀ ਵੀ ਕਦੇ ਕੋਈ ਪ੍ਰੋਬਲਮ ਨਹੀਂ ਆਈ ਹੈਗੀ।
14 ਦੀ ਪੁਲੀ 'ਚ ਕੋਈ ਪ੍ਰੋਬਲਮ ਨਹੀਂ ਆਈ।
ਹਾਂ, ਬਸ ਗਰੀਸ ਮਾਰਦੇ ਆ, ਚਲਾ ਦੀ।
ਠੀਕ ਹੈ ਠੀਕ ਹੈ। ਨਾ ਨਾ, ਬਹੁਤ ਵਧੀਆ।
ਬਾਕੀ ਕੰਪਨੀ ਸਰਵਿਸ ਬਹੁਤ ਆ, ਬਿਨਾਂ ਫੋਨ ਤੇ ਵੀ ਮਤਲਬ ਆਈ ਜਾਂਦੇ ਜੀ, ਕਿਵੇਂ ਚੱਲਦੀ ਆ ਮਸ਼ੀਨ, ਉਹ ਗੇੜਾ ਮਰੀ ਹੋ ਜਾਂਦੇ ਨੇ।
ਸਰਵਿਸ ਬਹੁਤ ਹੈ। ਗੇੜਾ ਮਾਰੀ ਜਾਂਦੇ ਨੇ।
ਹਾਂ, ਹਾਂਜੀ, ਡੀਲ ਬਹੁਤ ਸੋਹਣੀ।
ਨਾ ਨਾ, ਵਧੀਆ, ਬਹੁਤ ਸੋਹਣੀ ਡੀਲ ਹੈ ਇਹਨਾਂ ਦੀ ਵੀਰੋ ਨੇ ਦਸ਼ਮੇਸ਼ ਵਾਲਿਆਂ ਦੀ। ਆਪਣੀ ਵੀ ਆ ਰਹੀਆਂ ਨੇ ਜੀ ਮਸ਼ੀਨਾਂ ਹੁਣ 12 ਤਰੀਕ ਨੂੰ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਠੀਕ ਹੈ ਜੀ।